ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਹਾਨੂੰ ਵੀ ਪੈਸਿਆਂ ਦੀ ਲੋੜ ਹੈ, ਘਰ ਵਿੱਚ ਗਰੀਬੀ ਹੈ, ਤਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਤਾਂ ਵੇਖਿਓ ਪਰਮਾਤਮਾ ਜੀ ਦੀ ਤੁਹਾਡੇ ਤੇ ਕਿਰਪਾ ਹੁੰਦਿਆਂ ਦੇਰ ਨਹੀਂ ਲੱਗਣੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਜ਼ਿੰਦਗੀ ਵਿੱਚ ਕਦੇ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਦੀ ਵੀਡੀਓ ਦਾ ਵਿਸ਼ਾ ਹੈ, ਜੇਕਰ ਘਰ ਵਿੱਚ ਪੈਸਿਆਂ ਦੀ ਕਮੀ ਹੈ ਜਾਂ ਫਿਰ ਤੁਹਾਨੂੰ ਕੋਈ ਰੁਜ਼ਗਾਰ ਦੀ ਦੁੱਖ ਤਕਲੀਫ ਆ ਰਹੀ ਹੈ, ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਰਹਿਰਾਸ ਸਾਹਿਬ ਦੀ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਤੁਹਾਡੀਆਂ 100% ਮੁਸ਼ਕਿਲਾਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਆਖਦੇ ਹਨ, ਜਦੋਂ ਘਰ ਵਿੱਚ ਪੈਸਿਆਂ ਦੀ ਕਮੀ ਆ ਜਾਂਦੀ ਹੈ, ਉਸ ਵੇਲੇ ਆਰਥਿਕ ਸਮੱਸਿਆ ਹੀ ਨਹੀਂ ਰਹਿ ਜਾਂਦੀ, ਜਦਕਿ ਘਰ ਦੇ ਵਿੱਚ ਦੁੱਖ ਤਕਲੀਫਾਂ ਵੀ ਬਹੁਤ ਜ਼ਿਆਦਾ ਵੱਧ ਜਾਂਦੀਆਂ ਹਨ। ਭੈਣ ਭਰਾ ਜੋ ਇੱਕ ਦੂਜੇ ਦੀ ਖੁਸ਼ੀ ਲਈ ਦੁਆਵਾਂ ਮੰਗਦੇ ਹਨ, ਉਹ ਅਕਸਰ ਹੀ ਇੱਕ ਦੂਸਰੇ ਦੇ ਦੁਸ਼ਮਣ ਹੋ ਜਾਂਦੇ ਹਨ। ਗਰੀਬ ਇਨਸਾਨ ਦੇ ਭਰੋਸੇ ਨੂੰ ਹਿਲਾ ਦਿੰਦੀ ਹੈ ਗਰੀਬੀ। ਸਭ ਤੋਂ ਵੱਧ ਦਰਦ ਤਾਂ ਉਦੋਂ ਹੁੰਦਾ ਜਦੋਂ ਆਪਣੇ ਹੀ ਸਾਡੇ ਤੋਂ ਮੂੰਹ ਮੋੜ ਲੈਂਦੇ ਹਨ, ਸਾਡਾ ਔਖੇ ਸਮੇਂ ਸਾਥ ਛੱਡ ਜਾਂਦੇ ਹਨ, ਆਪਣੇ ਹੀ ਸਾਡੇ ਨਾਲ ਲੜਾਈਆਂ ਕਰਨ ਲੱਗ ਜਾਂਦੇ ਹਨ। ਇਹ ਦਿਲ ਤੋੜਨ ਵਾਲੀ ਹਕੀਕਤ ਹੈ ਜੋ ਅੱਜ ਦੇ ਸਮੇਂ ਵਿੱਚ ਅਨੇਕਾਂ ਘਰਾਂ ਦੀ ਸੱਚਾਈ ਬਣ ਚੁੱਕੀ ਹੈ। ਇਸ ਲਈ ਜਿਹੜੇ ਵੀ ਭੈਣ ਭਰਾ ਗਰੀਬੀ ਤੋਂ ਪਰੇਸ਼ਾਨ ਹਨ, ਜਿਨ੍ਹਾਂ ਦੇ ਘਰਾਂ ਵਿੱਚ ਪੈਸਾ ਨਹੀਂ ਆਉਂਦਾ ਜਾਂ ਫਿਰ ਪੈਸਾ ਆਉਂਦਾ ਹੈ ਬਰਕਤ ਨਹੀਂ ਹੈ, ਉਹਨਾਂ ਦੇ ਘਰਾਂ ਦੇ ਵਿੱਚ ਲੋੜ ਹੈ ਰਹਿਰਾਸ ਸਾਹਿਬ ਦੀ ਇਸ ਪੰਕਤੀ ਦੇ ਜਾਪ ਕਰਨ ਦੀ। ਜੇ ਉਹ ਹਰ ਰੋਜ਼ ਇਸ ਪੰਕਤੀ ਦਾ ਜਾਪ 107 ਵਾਰ ਕਰ ਲੈਂਦੇ ਹਨ ਜਾਂ ਕਰਨਾ ਸ਼ੁਰੂ ਕਰ ਦੇਣ ਤੇ 40-40 ਦਿਨ ਲਗਾਤਾਰ ਉਹਨਾਂ ਦੇ ਘਰ ਵਿੱਚ ਮੰਨ ਕੇ ਚੱਲੋ ਕਿ ਗਰੀਬੀ ਜਿਹੜੀ ਹੈ 40 ਦਿਨ ਵਿੱਚ ਦੂਰ ਹੋ ਜਾਵੇਗੀ। ਜੇਕਰ ਉਹ ਪੂਰੇ ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਇਸ ਪੰਕਤੀ ਦਾ ਜਾਪ ਕਰਨਗੇ, 100% ਆਖਦੇ ਹਾਂ ਕਿ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਖਦੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਇੱਕ ਸ਼ਬਦ ਹੀ ਚਮਤਕਾਰੀ ਤੁਹਾਡੇ ਲਈ ਸਾਬਿਤ ਹੋ ਜਾਵੇਗਾ। ਇੱਕ ਅਜਿਹੀ ਚਮਤਕਾਰੀ ਤੁਹਾਨੂੰ ਪੰਕਤੀ ਦੱਸਾਂਗੇ ਜੋ ਆਪਾਂ ਜੇਕਰ ਸੱਚੀ ਨੀਅਤ ਦੇ ਨਾਲ, ਸੱਚੀ ਭਾਵਨਾ ਦੇ ਨਾਲ ਪੜ੍ਹਾਂਗੇ, ਸਾਡਾ ਰੁਕਿਆ ਹੋਇਆ ਜੋ ਵੀ ਰਿਜ਼ਕ ਹੈ ਉਹ ਚੱਲ ਪਵੇਗਾ, ਗਰੀਬੀ ਖਤਮ ਹੋ ਜਾਵੇਗੀ, ਖਤਮ ਹੋ ਚੁੱਕੇ ਰਿਸ਼ਤੇ ਜਿਹੜੇ ਹਨ ਦੁਬਾਰਾ ਬਣਨੇ ਸ਼ੁਰੂ ਹੋ ਜਾਣਗੇ। ਇਹ ਪੰਕਤੀ ਕੋਈ ਟੋਟਕਾ ਨਹੀਂ, ਟੂਣਾ ਹੀ ਨਹੀਂ, ਇਹ ਤਾਂ ਇੱਕ ਅੰਮ੍ਰਿਤ ਵਰਗੀ ਦਵਾਈ ਹੈ ਜੋ ਟੁੱਟੇ ਹੋਏ ਘਰਾਂ ਨੂੰ ਫਿਰ ਤੋਂ ਦੁਬਾਰਾ ਜੋੜ ਦਿੰਦੀ ਹੈ, ਟੁੱਟੇ ਹੋਏ ਭੈਣ ਭਰਾਵਾਂ ਨੂੰ ਆਪਸ ਵਿੱਚ ਜੋੜਨ ਦੀ ਸਮਰੱਥਾ ਰੱਖਦੀ ਹੈ।
ਵੀਡੀਓ ਉਹਨਾਂ ਸਾਰਿਆਂ ਦੀ ਹੈ ਜੋ ਰੋਜ਼ ਹੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਤੋਂ ਹਾਰ ਮੰਨ ਚੁੱਕੇ ਹਨ। ਕਈ ਭੈਣ ਭਰਾਵਾਂ ਦੇ ਦਿਲ ਵਿੱਚ ਤਾਂ ਆਉਂਦਾ ਹੀ ਹੋਣਾ ਕਿ ਮੇਰੀ ਭੈਣ ਜੋ ਮੈਂ ਹਰ ਵੀਡੀਓ ਦੇ ਵਿੱਚ ਵਾਹਿਗੁਰੂ ਗੁਰਮੰਤਰ ਤੁਹਾਨੂੰ ਦੱਸ ਦਿੰਦੀ ਹਾਂ ਕਿ ਤੁਸੀਂ ਕਰਨਾ ਹੈ, ਤੇ ਉਹ ਆਖਦੇ ਹਨ ਕਿ ਕੀ ਪਤਾ ਇਹ ਵਾਹਿਗੁਰੂ ਨੇ ਮੰਤਰ ਸਾਡਾ ਕੁਝ ਸਵਾਰਨਾ ਵੀ ਹੈ ਜਾਂ ਨਹੀਂ। ਬੜੇ ਆਪਣੇ ਮਨ ਵਿੱਚ ਖਿਆਲ ਆਉਂਦੇ ਹਨ ਕਿ ਇਹ ਨਿੱਕੇ ਨਿੱਕੇ ਸ਼ਬਦ ਦੱਸਦੀ ਰਹਿੰਦੀ ਹੈ ਭੈਣ, ਪਰ ਪਤਾ ਨਹੀਂ ਇਹਦੇ ਨਾਲ ਸਾਡਾ ਕੋਈ ਕਾਰਜ ਸਿੱਧ ਹੋਵੇਗਾ ਵੀ ਜਾਂ ਨਹੀਂ। ਪਰ ਤੁਸੀਂ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੋਈ ਇੱਕ ਸ਼ਬਦ ਚੁੱਕ ਕੇ ਨੇਮ ਦੇ ਨਾਲ ਉਸ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਉਸ ਸ਼ਬਦ ਨੂੰ ਬਦਲਣਾ ਨਹੀਂ ਹੈ। ਨੇਮ ਦੇ ਨਾਲ ਲਗਾਤਾਰ ਤੁਸੀਂ 1-2 ਮਹੀਨੇ, 3 ਮਹੀਨੇ ਜਾਪ ਕਰਨਾ ਸ਼ੁਰੂ ਕਰ ਦਿਓ, ਤੁਸੀਂ ਫਰਕ ਆਪਣੇ ਆਪ ਹੀ ਆਪਣੀ ਜ਼ਿੰਦਗੀ ਵਿੱਚ ਵੇਖੋਗੇ। ਤੁਹਾਨੂੰ ਖੁਦ ਮਹਿਸੂਸ ਹੋਵੇਗਾ ਕਿ ਤੁਹਾਡੀ ਜ਼ਿੰਦਗੀ ਵਿੱਚ ਕੀ ਫਰਕ ਪੈ ਚੁੱਕਾ ਹੈ। ਇਸੇ ਕਰਕੇ ਆਖਦੇ ਹਾਂ, gurbani ਦਾ ਇੱਕ ਇੱਕ ਸ਼ਬਦ ਤੁਹਾਡੇ ਲਈ ਬੜਾ ਚਮਤਕਾਰੀ ਸਾਬਿਤ ਹੋ ਜਾਵੇਗਾ। ਹਰ ਇੱਕ ਸ਼ਬਦ ਦੇ ਵਿੱਚ ਆਪੋ ਆਪਣੀ ਤਾਕਤ ਹੈ। gurbani ਅਸੰਭਵ ਨੂੰ ਸੰਭਵ ਬਣਾਉਣ ਵਿੱਚ ਤਾਕਤ ਰੱਖਦੀ ਹੈ। ਜਦੋਂ ਅਸੀਂ ਇਹ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦੇਵਾਂਗੇ ਪੂਰੀ ਨਿਮਰਤਾ ਦੇ ਨਾਲ, ਭਾਵਨਾ ਦੇ ਨਾਲ, ਸੱਚੇ ਵਿਸ਼ਵਾਸ ਦੇ ਨਾਲ, ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ, ਤਾਂ ਇਹ ਜਿਹੜੀ ਪੰਕਤੀ ਹੈ ਇਹ ਇੱਕ ਸ਼ਬਦ ਹੀ ਨਹੀਂ ਰਹਿ ਜਾਂਦਾ, ਇਹ ਗੁਰੂ ਦੀ ਕਿਰਪਾ ਦਾ ਦਰਵਾਜ਼ਾ ਬਣ ਜਾਵੇਗੀ। ਇਹ ਪੰਕਤੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਜੋ ਹਰ ਇੱਕ ਜੀਵ ਦੀ ਲੋੜ ਨੂੰ ਜਾਣਦਾ ਹੈ, ਜੋ ਹਰ ਇੱਕ ਘਰ ਦੀ ਹਾਲਾਤ ਨੂੰ ਵੇਖਦਾ ਹੈ, ਉਹੀ ਸੱਚਾ ਪਰਵਰਦੀਗਾਰ ਹੈ। ਜਦੋਂ ਅਸੀਂ ਰੋਜ਼ ਰਾਤ ਨੂੰ ਘਰ ਵਿੱਚ ਬਾਣੀ ਪੜ੍ਹਦੇ ਹਾਂ ਤਾਂ ਘਰ ਸੱਚਮੁੱਚ ਗੁਰੂ ਦੇ ਵਰਗਾ ਪਵਿੱਤਰ ਹੋ ਜਾਂਦਾ ਹੈ, ਭਾਵ ਕਿ ਗੁਰੂ ਦੇ ਦਰ ਵਰਗਾ ਸੱਚਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਲੋੜ ਹੈ ਘਰ ਵਿੱਚ gurbani ਨੂੰ ਪੜ੍ਹਨ ਦੀ, ਸੁਣਨ ਦੀ। ਇੱਕ ਵਾਰ ਤੁਸੀਂ ਆਪਣੇ ਘਰ ਵਿੱਚ ਇਹ ਨੇਮ ਬਣਾ ਕੇ ਵੇਖੋ। ਜੇਕਰ ਤੁਸੀਂ gurbani ਨਹੀਂ ਪੜ੍ਹ ਸਕਦੇ, gurbani ਸ਼ਬਦ ਸੁਣ ਹੀ ਲਿਆ ਕਰੋ। gurbani ਸੁਣਿਆ ਕਰੋ। ਆਪਾਂ ਨੂੰ ਬੜੀਆਂ ਕਹਾਣੀਆਂ ਤੇ ਸਾਖੀਆਂ ਦੱਸਦੀਆਂ ਹਨ, ਜਿਹੜੀਆਂ ਕਿ ਸੱਚੀਆਂ ਹੁੰਦੀਆਂ ਹਨ ਘਟਨਾਵਾਂ। ਪਰ ਕਈ ਭੈਣ ਭਰਾਵਾਂ ਦੇ ਮਨ ਵਿੱਚ ਇੰਜ ਆਉਂਦਾ ਹੋਣਾ, ਇਹ ਤਾਂ ਸਿਰਫ ਆਪਣੀਆਂ ਮਨਘੜਤ ਕਹਾਣੀਆਂ ਹੀ ਦੱਸੀ ਜਾਂਦੇ ਹਨ। ਪਰ ਨਹੀਂ ਮੇਰੀਆਂ ਭੈਣੋ ਤੇ ਭਰਾਵੋ, ਇਹ ਸਭ ਸੱਚਾਈ ਹੈ ਕਿ ਬਹੁਤ ਸਾਰੇ ਭੈਣ ਭਰਾਵਾਂ ਦੀ ਜ਼ਿੰਦਗੀ ਨੂੰ gurbani ਨੇ ਬਦਲ ਕੇ ਰੱਖ ਦਿੱਤਾ ਹੈ। ਬਹੁਤ ਸਾਰੇ ਭੈਣ ਭਰਾਵਾਂ ਨਾਲ ਚਮਤਕਾਰ ਹੋ ਚੁੱਕਾ ਹੈ। ਕਈ ਸਾਡੀਆਂ ਇਤਿਹਾਸਿਕ ਸਾਖੀਆਂ ਹਨ ਜਿਨ੍ਹਾਂ ਦੇ ਵਿੱਚ ਸਾਡੇ ਸਿੱਖਾਂ ਦੇ ਨਾਲ ਚਮਤਕਾਰ ਹੋਇਆ ਹੈ। ਕਈ ਮੇਰੇ ਅਜਿਹੇ ਅਜੋਕੇ ਸਮੇਂ ਵਿੱਚ ਜੋ ਭੈਣ ਭਰਾ ਹਨ ਜਿਨ੍ਹਾਂ ਨਾਲ gurbani ਨੇ ਚਮਤਕਾਰ ਵੀ ਕੀਤਾ ਹੈ, ਉਹਨਾਂ ਨੂੰ ਵਿਸ਼ਵਾਸ ਰੱਖਣਾ ਪਵੇਗਾ। ਕਿਤੇ ਮਾਂ ਨੇ ਆਪਣੇ ਪੁੱਤ ਲਈ ਸੁੱਖਣਾ ਸੁੱਖੀ ਹੁੰਦੀ ਹੈ, ਪਾਠ ਸੁੱਖੇ ਹਨ ਉਹਦੇ ਲਈ ਕਿ ਚਮਤਕਾਰ ਵੀ ਸਿੱਧ ਹੋ ਜਾਂਦੇ ਹਨ। ਕਿਤੇ ਪਤੀ ਪਤਨੀ ਨੇ ਆਪਣੇ ਪਰਿਵਾਰ ਦੇ ਲਈ ਪਾਠ ਸੁੱਖੇ ਹੁੰਦੇ ਹਨ, ਚਮਤਕਾਰ ਸਿੱਧ ਹੁੰਦੇ ਹਨ।
ਕੋਈ ਭਾਵੇਂ ਇੱਕ ਸ਼ਬਦ ਦਾ ਸੁੱਖ ਦਾ ਹੈ, ਜੇ ਲਗਾਤਾਰ ਉਸ ਸੁੱਖ ਨੂੰ ਨਿਭਾਉਂਦਾ ਹੈ ਤਾਂ ਕਹਿੰਦੇ ਹਨ ਉਹਦੇ ਘਰ ਵਿੱਚ ਚਮਤਕਾਰ ਹੋਣਾ ਸ਼ੁਰੂ ਹੋ ਜਾਂਦਾ ਹੈ। ਸਿਰਫ ਲੋੜ ਹੈ ਸਾਨੂੰ ਜਾਪ ਕਰਨ ਦੀ, ਅੰਮ੍ਰਿਤ ਵੇਲਾ ਸਾਂਭਣ ਦੀ, gurbani ਪੜ੍ਹਨ ਦੀ, gurbani ਨੂੰ ਸਮਝਣ ਦੀ, ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨ ਦੀ। ਜੇਕਰ ਇੰਨਾ ਕੰਮ ਸਾਨੂੰ ਜ਼ਿੰਦਗੀ ਵਿੱਚ ਕਰਨਾ ਆ ਜਾਵੇ ਤਾਂ ਜ਼ਿੰਦਗੀ ਦੀ ਰੂਟੀਨ ਬਣਾ ਲਈਏ, ਸਾਡੀ ਜ਼ਿੰਦਗੀ ਕਦੇ ਵੀ ਕਰਜ਼ੇ ਦੀ ਮੁਹਤਾਜ ਨਹੀਂ ਹੋਵੇਗੀ, ਕਦੇ ਵੀ ਸਾਡੇ ਘਰ ਵਿੱਚ ਪੈਸੇ ਦੀ ਕਮੀ ਨਹੀਂ ਆਵੇਗੀ, ਕਦੇ ਵੀ ਸਾਡੇ ਘਰ ਵਿੱਚ ਤਣਾਅ ਦੀ ਨਮੀ ਨਹੀਂ ਬਣੇਗੀ। ਰਿਸ਼ਤੇਦਾਰ ਵੀ ਕਦੇ ਸਾਡੇ ਤੋਂ ਮੂੰਹ ਨਹੀਂ ਮੋੜਨਗੇ। ਰਿਸ਼ਤੇਦਾਰ ਤਾਂ ਮੂੰਹ ਤਾਂ ਹੀ ਮੋੜਨਗੇ ਜੇਕਰ ਅਸੀਂ ਆਪਣਾ ਹੱਥ ਰਿਸ਼ਤੇਦਾਰਾਂ ਦੇ ਅੱਗੇ ਫੈਲਾਵਾਂਗੇ। ਸਾਨੂੰ ਲੋੜ ਹੀ ਕਿਉਂ ਹੈ? ਆਪਾਂ ਆਪਣੀਆਂ ਹਰ ਵੀਡੀਓ ਦੇ ਵਿੱਚ ਦੱਸਦੇ ਹਾਂ, ਜੇਕਰ ਤੁਹਾਨੂੰ ਕੋਈ ਵੀ ਦੁੱਖ ਤਕਲੀਫ ਹੈ, ਤੁਸੀਂ ਬਾਹਰੀ ਤੌਰ ਤੇ ਕਿਸੇ ਨੂੰ ਨਾ ਦੱਸਿਆ ਕਰੋ, ਆਪਣੇ ਗੁਰੂ ਦੇ ਦਰ ਤੇ ਜਾਇਆ ਕਰੋ। ਸਵੇਰ ਵੇਲੇ ਉੱਠ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਉਸ ਗੁਰੂ ਦੇ ਅੱਗੇ ਹੀ ਆਪਣੇ ਰੋਣੇ ਰੋਣੇ ਹਨ। ਉਸ ਗੁਰੂ ਨੇ ਹੀ ਤੁਹਾਡੇ ਦਿਲ ਦਾ ਹਾਲ ਪੁੱਛਣਾ ਹੈ ਤੇ ਤੁਸੀਂ ਉਹਨਾਂ ਨੂੰ ਦੱਸਣਾ ਹੈ। ਆਪਣੀ ਦੁੱਖ ਤਕਲੀਫ ਸਿਰਫ ਪਰਮਾਤਮਾ ਨਾਲ ਸ਼ੇਅਰ ਕਰਿਆ ਕਰੋ। ਜੇ ਪੈਸਿਆਂ ਦੀ ਲੋੜ ਹੈ, ਗੁਰੂ ਨੂੰ ਦੱਸੋ, gurbani ਪੜ੍ਹੋ ਤੇ ਅਜਿਹੀਆਂ ਪੰਕਤੀਆਂ ਪੜ੍ਹੋ ਜੋ ਪੈਸਿਆਂ ਦੀ ਸਮੱਸਿਆ ਨੂੰ ਵੀ ਹੱਲ ਕਰ ਸਕਦੀਆਂ ਹਨ। ਪਰ ਜੇਕਰ ਇਨਸਾਨ gurbani ਪੜ੍ਹਨਾ ਸ਼ੁਰੂ ਕਰ ਦਿੰਦਾ ਹੈ, ਉਸ ਨੂੰ ਸਮੱਸਿਆ ਆਵੇਗੀ ਹੀ ਨਹੀਂ। ਜੇਕਰ ਕੋਈ ਦੁੱਖ ਤਕਲੀਫ ਉਹਦੇ ਸਰੀਰ ਤੇ ਹੈ, ਮਨ ਦੇ ਉੱਤੇ ਹਾਵੀ ਹੁੰਦੀ ਹੈ, ਉਹ ਕਈ ਵਾਰ ਫਿਰ ਡਾਵਾਂ ਡੋਲ ਹੋ ਜਾਂਦਾ ਹੈ, ਪਰ ਨਹੀਂ ਹੋਣਾ। gurbani ਜੋ ਮਨ ਨੂੰ ਸ਼ਾਂਤ ਕਰ ਦੇਵੇਗੀ, ਮੱਤ ਨੂੰ ਸਾਫ਼ ਕਰਦੀ ਹੈ, ਨਸੀਬਾਂ ਨੂੰ ਚੰਗਾ ਬਣਾ ਦੇਵੇਗੀ। ਬਹੁਤ ਵਾਰੀ ਅਸੀਂ ਸੋਚਦੇ ਹਾਂ ਸਿਰਫ ਪੈਸੇ ਆ ਜਾਣਗੇ ਤਾਂ ਸੁੱਖ ਮਿਲ ਜਾਣਾ ਹੈ, ਦੁੱਖ ਚਲਿਆ ਜਾਣਾ ਹੈ, ਪਰ ਇਹ ਸੱਚ ਨਹੀਂ ਹੈ। ਪੈਸਾ ਤਾਂ ਸਿਰਫ ਇੱਕ ਹਥਿਆਰ ਹੈ। ਜਿਸ ਹੱਥ ਵਿੱਚ ਗੁਰੂ ਦੀ ਕਿਰਪਾ ਹੋਵੇ, ਉਹ ਹੱਥ ਹੀ ਸੋਨੇ ਦੇ ਬਣ ਜਾਂਦੇ ਹਨ। ਜਦੋਂ ਗੁਰੂ ਦੀ ਬਾਣੀ ਨਾਲ ਅਸੀਂ ਆਪਣੇ ਘਰ ਨੂੰ ਜੋੜ ਲੈਂਦੇ ਹਾਂ ਤਾਂ ਆਉਣ ਵਾਲਾ ਹਰ ਰੋਜ਼ ਮਿਹਰ ਭਰਿਆ ਹੋ ਜਾਂਦਾ ਹੈ। ਇਸ ਲਈ ਜੇ ਤੁਸੀਂ ਗਰੀਬੀ, ਬਿਮਾਰੀ, ਬੇਰੁਜ਼ਗਾਰੀ, ਘਰੇਲੂ ਝਗੜਿਆਂ ਤੇ ਰਿਸ਼ਤਿਆਂ ਦੇ ਟੁੱਟਣ ਕਾਰਨ ਪਰੇਸ਼ਾਨ ਹੋ ਚੁੱਕੇ ਹੋ, ਅੱਜ ਤੋਂ ਹੀ ਇਸ ਚਮਤਕਾਰੀ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਇਹ ਨਾ ਸਿਰਫ ਤੁਹਾਡਾ ਰੁਜ਼ਗਾਰ ਚਲਾਵੇਗੀ, ਸਗੋਂ ਘਰ ਦੀਆਂ ਗਰੀਬੀਆਂ ਨੂੰ ਵੀ ਦੂਰ ਕਰ ਦੇਵੇਗੀ। ਯਾਦ ਰੱਖੋ, ਜਿੱਥੇ ਗੁਰੂ ਦੀ ਬਾਣੀ ਗੂੰਜਦੀ ਹੈ, ਉੱਥੇ ਰੁਕਾਵਟਾਂ ਹੀ ਆਪਣਾ ਰਾਹ ਬਦਲ ਲੈਂਦੀਆਂ ਹਨ। ਨਸੀਬ ਵਾਲਾ ਉਹ ਘਰ ਬਣ ਜਾਂਦਾ ਹੈ। ਜਦੋਂ ਕੋਈ ਪਰਿਵਾਰ ਰਾਤ ਨੂੰ ਇਹ ਪੰਕਤੀ ਪੂਰੇ ਭਾਵ ਨਾਲ ਪੜ੍ਹਦਾ ਹੈ। ਇਹ ਪੰਕਤੀ ਤੁਹਾਨੂੰ ਪੂਰੇ ਨੇਮ ਦੇ ਨਾਲ ਪੜ੍ਹਨੀ ਪੈਣੀ ਹੈ। ਜੇਕਰ ਤੁਸੀਂ ਇਹ ਪੰਕਤੀ ਨੇਮ ਦੇ ਨਾਲ ਪੜ੍ਹ ਲਈ, ਉਹ ਘਰ ਸਿਰਫ ਇੱਟਾਂ ਜਾਂ ਸੀਮਟ ਦੀ ਥਾਂ ਇੱਕ ਅਰਦਾਸੀ ਮੰਦਰ ਬਣ ਜਾਵੇਗਾ।
ਇਹ ਪੰਕਤੀ ਅਸੀਂ ਸਿਰਫ ਜ਼ੁਬਾਨ ਨਾਲ ਨਹੀਂ, ਸਾਡੇ ਮਨ ਦੀ ਗਹਿਰਾਈ ਤੋਂ ਉਚਾਰਨ ਕਰਨੀ ਚਾਹੀਦੀ ਹੈ। ਜੇਕਰ ਅਸੀਂ ਇਸ ਪੰਕਤੀ ਦਾ ਜਾਪ ਮਨ ਦੀ ਗਹਿਰਾਈ ਦੇ ਨਾਲ ਕਰਨਾ ਸ਼ੁਰੂ ਕਰ ਦੇਵਾਂਗੇ ਤਾਂ ਸਿੱਧਾ ਹੀ ਅਕਾਲ ਪੁਰਖ ਤੱਕ ਪਹੁੰਚਣਾ ਸ਼ੁਰੂ ਹੋ ਜਾਵੇਗਾ। gurbani ਆਖਦੀ ਹੈ, ਜਿੱਥੇ ਨਾਮ ਜਪਿਆ ਜਾਂਦਾ ਹੈ ਉੱਥੇ ਕਿਰਪਾ ਆਪ ਖਿੱਚੀ ਆਉਂਦੀ ਹੈ। ਜਿੱਥੇ ਸੱਚੀ ਲੋੜ ਤੇ ਭਾਵਨਾ ਹੁੰਦੀ ਹੈ ਉੱਥੇ ਪਰਮਾਤਮਾ ਖੁਦ ਚੱਲ ਕੇ ਆਉਂਦੇ ਹਨ। ਪਰ ਸਾਨੂੰ ਸਿਰਫ ਲੋੜ ਹੈ ਭਾਵਨਾ ਦੇ ਨਾਲ, ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਪੰਕਤੀ ਦੇ ਜਾਪ ਕਰਨ ਦੀ, ਜਿੱਥੇ ਹਰ ਇੱਕ ਦੀ ਰੋਜ਼ੀ ਰੋਟੀ, ਹਰ ਇੱਕ ਦੀ ਸੰਸਾਰਿਕ ਜ਼ਰੂਰਤਾਂ ਪੂਰੀਆਂ ਹੁੰਦੀਆਂ ਹਨ। ਜਦੋਂ ਸਾਡਾ ਮਨ ਪੜ੍ਹ ਕੇ ਗਵਾਹੀ ਦਿੰਦਾ ਹੈ, ਹਰ ਇੱਕ ਸਮੱਸਿਆ ਦਾ ਹੱਲ, ਹਰ ਇੱਕ ਦੀ ਰੋਜ਼ੀ ਦੀ ਰਸਦ ਉਹ ਸਰਬ ਸੰਭਾਲਣ ਵਾਲੇ ਕੋਲ ਹੈ। ਇਹ ਨਵੀਂ ਉਮੀਦ ਜਨਮ ਲੈਂਦੀ ਹੈ ਜਦੋਂ ਅਸੀਂ ਆਪਣੇ ਪਰਿਵਾਰ ਦੇ ਲਈ, ਆਪਣੇ ਜੀਆਂ ਲਈ, ਆਪਣੇ ਘਰ ਦੇ ਮੈਂਬਰਾਂ ਲਈ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦੇਵਾਂਗੇ। ਸਾਡੇ ਘਰ ਦੇ ਹਰ ਇੱਕ ਮੈਂਬਰ ਨਰਮ ਬੋਲਣੇ ਸ਼ੁਰੂ ਹੋ ਜਾਣਗੇ, ਦਿਲਾਂ 'ਚ ਦਿਲਾਸਾ ਆ ਜਾਵੇਗਾ, ਗੁੱਸੇ ਦੀ ਥਾਂ ਧੀਰਜ ਥਾਂ ਲੈ ਲਵੇਗੀ। ਸਿਰਫ ਇੱਕ ਹੀ ਪੰਕਤੀ ਦਾ ਜਾਪ ਕਰਕੇ ਵੇਖੋ ਕਿੰਨਾ ਵੱਡਾ ਵਿਸ਼ਵਾਸ ਤੁਹਾਡੇ ਅੰਦਰ ਚਮਤਕਾਰ ਬਣ ਜਾਵੇਗਾ। ਉਹ ਪੰਕਤੀ ਕਿਹੜੀ ਹੈ? ਉਹ ਹੈ ਜੀ ਰਾਗ ਗੂਜਰੀ ਮਹੱਲਾ ਪੰਜਵਾਂ। ਕਾਹੇ ਮੇਰੇ ਮਨ ਚਿਤਵਹਿ ਊਦਮ ਜਾ ਹਰ ਹਰ ਜੀਉ ਪਰਿਆ, ਸੈਲ ਪੱਥਰ ਮਹਿ ਜੰਤ ਉਪਾਏ, ਤਾਕਾ ਰਿਜਕ ਆਗੈ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ। ਰਹਾਉ। ਜਨਨ ਪਿਤਾ ਲੋਕ ਸੁਤ ਬਨਿਤਾ, ਕੋਇ ਨ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਬਾਹੇ ਠਾਕਰ ਕਾਹੇ ਮਨ ਭਉ ਕਰਿਆ। ਊਡੇ ਊਡ ਆਵੈਸੈ ਕੋਸਾ ਤਿਸ ਪਾਸ਼ੈ ਬਚਰੇ ਸ਼ਰਿਆ। ਤਿਨ ਕਵਨ ਖਲਾਵੈ ਕਵਨ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਸਾਧ ਸੰਗਤ ਜੀ, ਤੁਸੀਂ ਇਸ ਪੰਕਤੀ ਦਾ ਜਾਪ 40 ਦਿਨ 108 ਵਾਰ ਜਾਂ 107 ਵਾਰ ਕਰਨਾ ਸ਼ੁਰੂ ਕਰ ਦਿਓ, ਤੁਹਾਨੂੰ ਧਨ ਦੀ ਪ੍ਰਾਪਤੀ ਹੋਣੀ ਸ਼ੁਰੂ ਹੋ ਜਾਵੇਗੀ। ਜੇਕਰ ਤੁਸੀਂ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦਿਓਗੇ ਤਾਂ ਦਾਅਵੇ ਨਾਲ ਤੁਹਾਨੂੰ ਆਖਦੇ ਹਾਂ ਕਿ ਤੁਹਾਡੀ ਜ਼ਿੰਦਗੀ ਵਿੱਚ ਗਰੀਬੀ ਵਰਗੀ ਸਮੱਸਿਆ ਦਾ ਅੰਤ ਹੋ ਜਾਵੇਗਾ। ਜਿਸ ਤਰ੍ਹਾਂ ਤੁਹਾਨੂੰ ਇੱਕ ਸੱਚੀ ਘਟਨਾ ਰੋਜ਼ ਦੱਸਦੇ ਹਾਂ ਕਿ ਕਿਸ ਤਰ੍ਹਾਂ ਕਿਸੇ ਭੈਣ ਭਰਾ ਦੇ ਇਸ ਸ਼ਬਦ ਦਾ ਜਾਪ ਕਰਕੇ ਉਸ ਨੂੰ ਫਰਕ ਪਿਆ ਹੈ। ਇਸੇ ਤਰ੍ਹਾਂ ਹੀ ਇੱਕ ਵੀਰ ਸੀ ਜੋ ਆਪਣੀ ਖੇਤੀ ਦੇ ਉੱਤੇ ਆਪਣਾ ਘਰ ਚਲਾਉਂਦਾ ਸੀ। ਕਹਿੰਦੇ ਜਦੋਂ ਖੇਤੀ ਦੇ ਨਾਲ ਘਰ ਚਲਾਉਂਦਾ ਸੀ ਤਾਂ ਕਦੀ ਉਸ ਨੂੰ ਖੇਤੀ 'ਚੋਂ ਮਤਲਬ ਕਿ ਵਾਧਾ ਹੋ ਜਾਂਦਾ, ਕਦੀ ਘਾਟਾ ਪੈ ਜਾਂਦਾ ਸੀ। ਇੱਕ ਵਾਰ ਕਹਿੰਦੇ ਕਿ ਇੰਨਾ ਮੀਂਹ ਪਿਆ ਕਿ ਉਹਦਾ ਜਿਹੜਾ ਮਤਲਬ ਉਹਦੀ ਫਸਲ ਸੀ ਨਾ, ਉਹ ਸਾਰੀ ਬਿਲਕੁਲ ਮੀਂਹ ਦੇ ਵਿੱਚ ਡੁੱਬ ਗਈ। ਇੰਨਾ ਜ਼ਿਆਦਾ ਉਹਨੂੰ ਘਾਟਾ ਪਿਆ ਕਿ ਉਹਦੇ ਘਰ ਵਿੱਚ ਜਿਹੜਾ ਗੁਜ਼ਾਰਾ ਸੀ ਉਹ ਤਾਂ ਸਿਰਫ ਖੇਤੀ ਤੋਂ ਹੁੰਦਾ ਸੀ। ਘਰ ਦੇ ਵਿੱਚ ਜਿਹੜੀ ਉਹਦੀ ਧੀ ਸੀ ਉਹ ਵੀ ਕਹਿੰਦੇ ਕਿ ਬੜੀ ਜ਼ਿਆਦਾ ਬਿਮਾਰ ਹੋ ਗਈ। ਉਸ ਵੀਰ ਨੇ ਕਿਹਾ ਕਿ ਮੇਰੇ ਘਰ ਦੇ ਹਾਲਾਤ ਇੰਨੇ ਖਰਾਬ ਹੋ ਗਏ ਕਿ ਮੇਰੀ ਪਤਨੀ ਦੀ ਵੀ ਉਸ ਸਮੇਂ ਲੱਤ ਟੁੱਟ ਗਈ।
ਕਹਿੰਦੇ ਜਦੋਂ ਉਸ ਦੀ ਲੱਤ ਟੁੱਟੀ ਤੇ ਮੇਰੇ ਕੋਲ ਤਾਂ ਪੈਸਾ ਕੋਈ ਵੀ ਨਹੀਂ ਸੀ। ਜੋ ਪੈਸਾ ਮੈਂ ਕਹਿੰਦੇ ਫਸਲ 'ਚੋਂ ਵੱਟਿਆ ਸੀ, ਉਸ ਪੈਸੇ ਦੇ ਨਾਲ ਉਹਨਾਂ ਦੇ ਇਲਾਜ ਕਰਵਾ ਲਿਆ, ਆਪਣੀ ਧੀ ਦੇ ਇਲਾਜ ਤੇ ਲਾ ਦਿੱਤੇ। ਕਹਿੰਦੇ ਹੁਣ ਮੈਨੂੰ ਘਰ ਦੇ ਗੁਜ਼ਾਰੇ ਲਈ ਮੇਰੇ ਕੋਲ ਪੈਸੇ ਨਹੀਂ ਸਨ। ਮੈਨੂੰ ਬੜੀ ਪਰੇਸ਼ਾਨੀ ਹੋਈ। ਦੁੱਖ ਤਕਲੀਫ ਵਿੱਚ ਮੈਂ ਆਪਣੀ ਜ਼ਿੰਦਗੀ ਕੱਟਣ ਲੱਗਾ। ਕਹਿੰਦੇ ਕਿ ਪਿੰਡ ਵਿੱਚ ਮੈਂ ਕਾਫੀ ਲੋਕਾਂ ਤੋਂ ਪੈਸੇ ਉਧਾਰੇ ਫੜ ਲਏ। ਆਪਣੀ ਭੈਣ ਨੂੰ ਵੀ ਫੋਨ ਕੀਤਾ ਕਿ ਮੈਨੂੰ ਕੁਝ ਪੈਸੇ ਦੇ ਦੇ। ਉਸ ਭੈਣ ਨੇ ਵੀ ਮੈਨੂੰ 50,000 ਰੁਪਇਆ ਦੇ ਦਿੱਤਾ। ਕਹਿੰਦੇ ਕੁਝ ਸਮੇਂ ਬਾਅਦ ਉਹ ਭੈਣ 50,000 ਪੈਸੇ ਮੰਗਣੇ ਉਸਨੇ ਸ਼ੁਰੂ ਕਰ ਦਿੱਤੇ, ਪਰ ਮੇਰੇ ਕੋਲ 5,000 ਵੀ ਨਹੀਂ ਸੀ, ਮੈਂ 50,000 ਕਿੱਥੋਂ ਦੇਣਾ ਸੀ? ਮੇਰੇ ਕੋਲੋਂ ਸਾਰੇ ਭੈਣ ਭਰਾ ਕਹਿੰਦੇ ਕਿ ਪਿੰਡ ਦੇ ਵੀ ਜਿਹੜੇ ਲੋਕ ਸਨ, ਉਹਨਾਂ ਨੇ ਵੀ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ, ਕਿਉਂਕਿ ਮੈਂ ਉਧਾਰੇ ਲਏ ਸਨ। ਕਹਿੰਦੇ ਹੁਣ ਮੈਨੂੰ ਕਿਤੇ ਵੀ ਨਾ ਹੱਲ ਲੱਭਿਆ ਕਰੇ ਕਿ ਨਾ ਹੀ ਮੈਨੂੰ ਕੋਈ ਕੰਮ ਮਿਲਦਾ ਸੀ, ਨਾ ਹੀ ਕੋਈ ਦਿਹਾੜੀ ਦੱਪਾ, ਤੇ ਜੇ ਕਿਧਰੇ ਕੋਈ ਕੰਮ ਮਿਲ ਵੀ ਜਾਂਦਾ ਤਾਂ ਉਹਦੇ ਨਾਲ ਸਿਰਫ ਸਾਡੇ ਰੋਟੀ ਪਾਣੀ ਦਾ ਗੁਜ਼ਾਰਾ ਹੀ ਹੁੰਦਾ ਸੀ। ਕਹਿੰਦਾ ਕਿ ਮੇਰਾ ਬੜਾ ਹੌਸਲਾ ਟੁੱਟ ਗਿਆ, ਮੈਂ ਬੜਾ ਦੁਖੀ ਹੋਇਆ ਕਿ ਮੈਂ ਕੀ ਕਰਾਂ, ਤੇ ਮੇਰੀ ਘਰਵਾਲੀ ਵੀ ਮੰਜੀ ਤੇ ਬੈਠੀ ਹੈ ਤੇ ਮੇਰੀ ਧੀ ਜਿਹੜੀ ਹੈ ਉਹ ਜਿੰਨਾ ਚਿਰ ਦਵਾਈ ਖਾਂਦੀ ਸੀ ਓਨਾ ਸਮਾਂ ਠੀਕ ਰਹਿੰਦੀ ਸੀ, ਮੁੜ ਫਿਰ ਬਿਮਾਰ ਹੋ ਜਾਂਦੀ ਸੀ। ਉਹ ਵੀਰ ਕਹਿੰਦਾ ਕਿ ਮੈਂ ਬੜਾ ਡਾਵਾਂ ਡੋਲ ਹੋ ਗਿਆ, ਪਰ ਕਹਿੰਦਾ ਮੈਂ ਆਪਣੇ ਮਾਂ-ਬਾਪ ਨੂੰ gurbani ਦੇ ਲੜ ਲੱਗਿਆਂ ਵੇਖਿਆ ਸੀ। ਉਹ ਹਮੇਸ਼ਾ ਪਾਠ ਪੂਜਾ ਕਰਦੇ ਸਨ। ਅਸੀਂ 7 ਭੈਣ ਭਰਾ ਸੀ ਤੇ ਉਹ ਵੀਰ ਦੱਸਦਾ ਹੈ, ਪਰ ਮੇਰੇ ਪਿਤਾ ਨੇ ਕਦੇ ਵੀ ਡਾਵਾਂਡੋਲ ਹੋ ਕੇ ਕਹਿੰਦਾ ਕਿ ਸਾਨੂੰ ਨਹੀਂ ਸੀ ਪਾਲਿਆ। ਹਮੇਸ਼ਾ ਚੜ੍ਹਦੀ ਕਲਾ ਵਿੱਚ ਦੋਵੇਂ ਜੀ ਰਹਿੰਦੇ ਸਨ। ਭਾਵੇਂ ਮੇਰਾ ਪਰਿਵਾਰ ਬਹੁਤ ਵੱਡਾ ਸੀ, ਅਮੀਰ ਵੀ ਨਹੀਂ ਸੀ, ਗਰੀਬੀ ਦਾਅਵਾ ਸੀਗਾ, ਪਰ ਕਹਿੰਦੇ ਕਿ ਮੇਰੇ ਪਿਤਾ ਜੀ ਨੇ ਕਦੇ ਵੀ ਡਾਵਾਂਡੋਲ ਹੋ ਕੇ ਨਹੀਂ ਸੀ ਵੇਖਿਆ। ਸਾਡਾ ਵੀ ਕਦੇ ਅਸੀਂ ਭੁੱਖੇ ਢਿੱਡ ਨਹੀਂ ਸੀ ਸੁੱਤੇ। ਦਵਾਈ ਨਾਲ ਦਵਾਈ ਜੁੜਦੀ ਸੀ, ਰੋਟੀ ਨਾਲ ਰੋਟੀ ਜੁੜੀ ਜਾਂਦੀ ਸੀ। ਸੱਤੇ ਭੈਣ ਭਰਾਵਾਂ ਵਿੱਚੋਂ 4 ਭੈਣ ਭਰਾ ਪੜ੍ਹੇ ਤੇ 3 ਭਰਾ ਨਹੀਂ ਪੜ੍ਹੇ। ਉਹ ਵੀਰ ਦੱਸਦਾ ਹੈ ਕਿ ਆਪਣੇ ਪਿਤਾ ਜੀ ਦੀ ਗੱਲ ਯਾਦ ਆਈ, ਉਹ ਹਮੇਸ਼ਾ ਹੀ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਿਆ ਕਰਦੇ ਸਨ। ਰਾਤ ਨੂੰ ਵੀ ਸੌਣ ਤੋਂ ਪਹਿਲਾਂ ਪਾਠ ਕਰਦੇ ਸਨ। ਪਾਠ ਸਿਰਫ ਵਾਹਿਗੁਰੂ ਦਾ ਗੁਰਮੰਤਰ ਹੀ ਕਰਦੇ ਸਨ, ਪਰ ਸਵੇਰ ਵੇਲੇ japji sahib da path, ਕਿਉਂਕਿ ਮੇਰੇ ਪਿਤਾ ਜੀ ਨੇ ਸਿਰਫ japji sahib da path ਹੀ ਆਉਂਦਾ ਸੀ। ਉਹ ਵੀਰ ਕਹਿੰਦਾ ਕਿ ਮੈਂ ਵੀ ਪਾਠ ਕਰਨਾ ਸ਼ੁਰੂ ਕਰ ਦਿੱਤਾ। ਫਿਰ ਇਸੇ ਤਰ੍ਹਾਂ ਹੀ ਇੱਕ ਪਿੰਡ ਦੇ ਕਹਿੰਦੇ ਕਿ ਮੈਨੂੰ ਗਿਆਨੀ ਬਾਬਾ ਜੀ ਮਿਲੇ ਤੇ ਉਹ ਕਾਫੀ ਬਜ਼ੁਰਗ ਹੋ ਚੁੱਕੇ ਸਨ। ਮੇਰੇ ਪਿਤਾ ਜੀ ਦੇ ਹੀ ਯਾਰ ਦੋਸਤ ਸਮਝ ਲਓ ਤੁਸੀਂ। ਕਹਿੰਦੇ ਕਿ ਉਹਨਾਂ ਨੇ ਦੱਸਿਆ ਕਿ ਤੇਰੇ ਪਿਤਾ ਜੀ ਇੰਨਾ gurbani ਦਾ ਜਾਪ ਕਰਿਆ ਕਰਦੇ ਸਨ। ਬਹੁਤਾ ਪੜ੍ਹਿਆ ਲਿਖਿਆ ਨਾ ਹੋਣ ਕਰਕੇ ਸਿਰਫ japji sahib ਤੇ ਵਾਹਿਗੁਰੂ ਦਾ ਮੰਤਰ ਦਾ ਹੀ ਪਾਠ ਕਰਦੇ ਸਨ, ਪਰ ਉਸਨੇ ਤੁਹਾਨੂੰ ਸੱਤੇ ਭੈਣ ਭਰਾਵਾਂ ਨੂੰ ਕਿੰਨਾ ਖੁਸ਼ ਹੋ ਕੇ ਪਾਲਿਆ, ਪਰਮਾਤਮਾ ਦੇ ਭਾਣੇ ਵਿੱਚ ਰਹਿ ਕੇ ਪਾਲਿਆ। ਪਰ ਤੇਰੇ ਘਰ ਸਿਰਫ ਇੱਕ ਧੀ ਤੇ ਇੱਕ ਪਤਨੀ ਹੈ, ਜਿਸ ਨੂੰ ਲੈ ਕੇ ਤੂੰ ਹਮੇਸ਼ਾ ਦੁਖੀ ਪਰੇਸ਼ਾਨ ਰਹਿਣਾ ਹੈ। ਤੂੰ ਗੁਰੂ ਦਾ ਪੱਲਾ ਕਿਉਂ ਨਹੀਂ ਫੜਦਾ?
ਤੂੰ ਅੱਜ ਤੋਂ ਰਹਿਰਾਸ ਸਾਹਿਬ ਦੀ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦੇ। ਜੇਕਰ ਤੈਨੂੰ ਕੋਈ ਪਾਠ ਨਹੀਂ ਆਉਂਦਾ ਤਾਂ ਸਿਰਫ ਇੱਕ ਪੌੜੀ ਦਾ ਹੀ ਪਾਠ ਕਰਨਾ ਸ਼ੁਰੂ ਕਰ ਦੇ। ਜੇਕਰ ਤੂੰ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦੇਵੇਂਗਾ, ਤੇਰੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਤਾਂ ਉਹ ਵੀਰ ਕਹਿੰਦਾ ਕਿ ਬਾਬਾ ਜੀ, ਤੁਸੀਂ ਮੈਨੂੰ ਇਹ ਪੌੜੀ ਦੱਸੋ, ਇਸ ਪੌੜੀ ਨੂੰ ਮੈਨੂੰ ਯਾਦ ਕਰਵਾ ਦਿਓ। ਕਹਿੰਦੇ ਕਿ ਉਸ ਵੀਰ ਨੇ ਬਾਬਾ ਜੀ ਦੇ ਕੋਲ ਜਾਇਆ ਕਰਨਾ। ਬਾਬਾ ਜੀ ਨੇ ਰਾਗ ਗੁਜਰੀ ਮਹੱਲਾ ਪੰਜਵਾਂ ਦੀ ਇਹ ਪੌੜੀ, ਕਾਹੇ ਰੇ ਮਨ ਚਿਤਵਹਿ ਉਦਮ, ਜਾ ਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ, ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ ਤੱਕ ਇਹ ਪੌੜੀ ਉਸ ਨੂੰ ਸਮਝਾ ਦਿੱਤੀ। ਕੁਝ ਦਿਨਾਂ ਤੱਕ ਉਸ ਵੀਰ ਨੂੰ ਸਾਰੀ ਹੀ ਪੰਕਤੀ ਯਾਦ ਹੋ ਗਈ। ਜਦੋਂ ਉਸ ਵੀਰ ਨੇ ਇਸ ਪੌੜੀ ਯਾਦ ਹੋ ਗਈ ਤਾਂ ਉਸਨੇ ਕਿਹਾ, ਮੈਂ 40 ਦਿਨ ਨਿਯਮ ਦੇ ਨਾਲ ਇਸ ਪੌੜੀ ਦਾ ਜਾਪ 107 ਵਾਰ ਰੋਜ਼ਾਨਾ ਹੀ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਕਿ ਤੇਰੇ ਘਰ ਦੇ ਵਿੱਚ ਜੋ ਪੈਸੇ ਦੇ ਰਿਲੇਟਡ, ਧਨ ਦੇ ਰਿਲੇਟਡ ਕੋਈ ਵੀ ਤੰਗੀ ਪਰੇਸ਼ਾਨੀ ਹੈ, ਸਾਰੀ ਖਤਮ ਹੋ ਜਾਵੇਗੀ, ਤੂੰ ਅੱਜ ਤੋਂ ਹੀ ਜਾਪ ਕਰਨਾ ਸ਼ੁਰੂ ਕਰ ਦੇ। ਉਹ ਵੀਰ ਨੇ ਇੱਦਾਂ ਹੀ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਵੀ ਵਿਹਲਾ ਹੁੰਦਾ ਕੰਮਕਾਰ ਕਰਕੇ ਉਸ ਪੌੜੀ ਦਾ ਜਾਪ ਕਰਿਆ ਕਰਦਾ। ਤੇ ਕਹਿੰਦੇ ਹੀ ਇਸ ਤਰੀਕੇ ਨਾਲ ਵੀਰ ਨੇ 40 ਦਿਨ ਉਹ ਪਾਠ ਕੀਤਾ। ਕਹਿੰਦੇ ਕਿ ਇੱਕ ਦਿਨ ਅਚਾਨਕ ਵੀਰ ਦੀ ਜਿਹੜਾ ਚਾਚੇ ਦਾ ਪੁੱਤ ਸੀ ਬਾਹਰ ਗਿਆ ਹੋਇਆ ਸੀ, ਉਹ ਆ ਗਿਆ। ਜਦੋਂ ਉਹ ਆਇਆ ਤੇ ਵੀਰ ਨੇ ਉਹਨੂੰ ਆਪਣੇ ਘਰ ਦੇ ਸਾਰੇ ਹਾਲਾਤ ਦੱਸੇ ਤੇ ਉਹ ਬੜਾ ਦੁਖੀ ਹੋਇਆ ਕਿ ਤੂੰ ਪਹਿਲਾਂ ਮੈਨੂੰ ਕਿਉਂ ਨਹੀਂ ਗੱਲ ਦੱਸੀ, ਕਿਸੇ ਤੋਂ ਫੋਨ ਹੀ ਨਹੀਂ ਸੀ ਹੈਗਾ। ਕਹਿੰਦਾ ਕਿ ਮੇਰੇ ਨਾਲ ਤਾਂ ਗੱਲ ਕਰ ਲੈਂਦਾ। ਕਹਿੰਦੇ ਕਿ ਉਹ ਵੀਰ ਕਹਿੰਦਾ, ਮੈਂ ਉਂਝ ਹੀ ਨਹੀਂ ਕੀਤੀ ਕਿਉਂਕਿ ਮੈਂ ਬੜਾ ਕਰਜ਼ਾ ਲੈ ਚੁੱਕਿਆ ਹਾਂ, ਹੁਣ ਮੇਰਾ ਕਿਸੇ ਤੋਂ ਜੀਅ ਨਹੀਂ ਕਰਦਾ ਕੁਝ ਮੰਗਣ ਨੂੰ। ਪਰ ਉਸਦੇ ਚਾਚੇ ਦੇ ਪੁੱਤ ਨੇ ਕਿਹਾ ਕਿ ਉਸ ਵੀਰ ਨੂੰ ਫਿਰ 2 ਲੱਖ ਰੁਪਏ ਦੇ ਦਿੱਤੇ ਤੇ ਨਾਲੇ ਵੀਰ ਦਾ ਸਾਰਾ ਕਰਜ਼ਾ ਉਤਾਰ ਦਿੱਤਾ। ਫਿਰ ਉਹਨਾਂ ਪੈਸਿਆਂ ਨਾਲ ਉਸ ਵੀਰ ਨੇ ਆਪਣੀ ਘਰਵਾਲੀ ਦਾ ਇਲਾਜ ਕਰਵਾਇਆ ਤੇ ਧੀ ਦੇ ਟੈਸਟ ਵਗੈਰਾ ਕਰਵਾ ਕੇ ਉਸ ਨੂੰ ਚੰਗੀ ਦਵਾਈ ਦਵਾਈ। ਫਿਰ ਉਸ ਵੀਰ ਨੇ ਦੁਬਾਰਾ ਤੋਂ ਫਸਲ ਬੀਜੀ ਜੋ ਉੱਗੀ ਵਧੀਆ। ਫਿਰ ਉਸ ਫਸਲ ਦੇ ਵਿੱਚੋਂ ਵੀਰ ਨੂੰ ਬਹੁਤ ਹੀ ਪ੍ਰੋਫਿਟ ਹੋਇਆ। ਹੁਣ ਉਹ ਵੀਰ ਦੱਸਦਾ ਹੈ, ਮੈਂ ਹੌਲੀ ਹੌਲੀ ਕੁਝ ਮੱਝਾਂ ਪਾ ਲਈਆਂ। ਮੱਝਾਂ ਪਾਉਣ ਦੇ ਨਾਲ ਕਹਿੰਦਾ ਕਿ ਮੇਰੇ ਘਰ ਦਾ ਹੁਣ ਗੁਜ਼ਾਰਾ ਬਹੁਤ ਵਧੀਆ ਹੁੰਦਾ ਹੈ। ਹੁਣ ਮੈਂ ਆਪਣੀ ਧੀ ਨੂੰ ਪੜ੍ਹਾ ਲਿਖਾ ਕੇ ਹੁਣ ਆਪਣੇ ਚਾਚੇ ਦੇ ਪੁੱਤ ਕੋਲ ਅਮਰੀਕਾ ਭੇਜ ਦਿੱਤਾ। ਕਹਿੰਦਾ ਕਿ ਅੱਜ ਮੇਰੀ ਧੀ ਉਸ ਮੇਰੇ ਚਾਚੇ ਦੇ ਪੁੱਤ ਨੂੰ ਵੀ 2 ਲੱਖ ਰੁਪਇਆ ਜਿਹੜਾ ਹੈ ਮਹੀਨੇ ਦਾ ਮੈਂ ਮੋੜ ਦਿੱਤਾ ਹੈ, ਅੱਜ ਉਹ ਵਾਪਸ ਕਰ ਦਿੱਤਾ ਹੈ। ਉਸਨੇ ਕਦੇ ਵੀ ਮੇਰੇ ਕੋਲੋਂ ਮੰਗਿਆ ਨਹੀਂ ਸੀ, ਪਰ ਮੈਂ ਆਪ ਹੀ ਉਸਨੂੰ 6 ਸਾਲਾਂ ਦੇ ਬਾਅਦ ਉਸਦਾ ਕਰਜ਼ਾ ਜਿਹੜਾ 2 ਲੱਖ ਰੁਪਏ ਵਾਲਾ ਸੀ ਉਹ ਦੇ ਦਿੱਤਾ ਹੈ, ਕਿਉਂਕਿ ਉਸਨੇ ਮੇਰੀ ਉਸ ਮਾੜੇ ਸਮੇਂ ਵਿੱਚ ਮਦਦ ਕੀਤੀ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸਨੂੰ ਮੇਰੀ ਜ਼ਿੰਦਗੀ 'ਚ ਮਸੀਹਾ ਬਣਾ ਕੇ ਭੇਜਿਆ ਸੀ। ਸੋ ਸਾਧ ਸੰਗਤ ਜੀ, ਜੇਕਰ ਸਾਡੇ 'ਤੇ ਵੀ ਕਈ ਵਾਰ ਮਾੜਾ ਸਮਾਂ ਆ ਜਾਵੇ ਤਾਂ ਅਸੀਂ ਪਰਮਾਤਮਾ ਜੀ ਦਾ ਨਾਮ ਲੈਣਾ ਸ਼ੁਰੂ ਕਰ ਦੇਣਾ ਹੈ। ਪਰਮਾਤਮਾ ਜੀ ਆਪੇ ਹੀ ਉਹਨਾਂ ਮੁਸੀਬਤਾਂ ਦਾ ਹੱਲ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।